ਲਓ ਜੀ, ਹਲਕਾ ਜਲਾਲਾਬਾਦ ਦੇ ਵਿੱਚ ਦਿਨੋਂ ਦਿਨ ਗੁੰਡਾਗਰਦੀ ਫੁੱਲ ਹੁੰਦੀ ਜਾਂਦੀ ਆ। ਗੁੰਡਾਗਰਦੀ ਸਿਖਰਾਂ ਤੇ ਹੋ ਰਹੀ ਆ ਤੇ ਸਾਡੇ ਐਮਐਲਏ ਸਾਹਿਬ ਪਤਾ ਨਹੀਂ ਕਿਹੜੀ ਖੁੱਡ 'ਚ ਜਾ ਕੇ ਲੁਕੇ ਪਏ ਆ। ਹਲਕਾ ਜਲਾਲਾਬਾਦ ਦੇ ਵਿੱਚ ਝਾਤੀ ਨਹੀਂ ਮਾਰਦੇ, ਖੌਰੇ ਮੱਥੇ ਲੱਗਣ ਨੂੰ ਦਿਲ ਹੀ ਨਹੀਂ ਕਰਦਾ। ਮੈਂ ਪੰਜਾਬ ਦੇ ਲੋਕਾਂ ਨੂੰ ਦੱਸ ਦੇਵਾਂ ਕਿ ਹਲਕਾ ਜਲਾਲਾਬਾਦ ਦੇ ਵਿੱਚ ਮਾਰਕੀਟ ਕਮੇਟੀ ਦਾ ਜਿਹੜਾ ਸੁਪਰਵਾਈਜ਼ਰ ਹੁੰਦਾ, ਉਹਦੇ ਤੇ ਪੂਰੀ ਗੁੰਡਾਗਰਦੀ ਹੋਈ ਆ। ਤੇ ਗੁੰਡਾਗਰਦੀ ਕੀਤੀ ਕਿਹਨੇ ਆ? ਗੁੰਡਾਗਰਦੀ ਕੀਤੀ ਆ ਆਮ ਆਦਮੀ ਪਾਰਟੀ ਦੇ ਚੇਅਰਮੈਨ ਨੇ। ਔਰ ਜਿਹੜਾ ਚੇਅਰਮੈਨ ਆ, ਉਹ ਗੋਲਡੀ ਦਾ ਖਾਸ ਆ। ਔਰ ਜਿਸ ਦਿਨ ਉਹਨੇ ਅਹੁਦਾ ਸੰਭਾਲਿਆ ਸੀ, ਖੇਤੀਬਾੜੀ ਮੰਤਰੀ ਆ ਕੇ ਅਹੁਦਾ ਦੇ ਕੇ ਗਏ ਸੀ ਉਹਨਾਂ ਨੂੰ। ਤੇ ਜਿਹਦੇ ਕੋਲ ਇੰਨੀ ਪਾਵਰ ਹੋਵੇ ਤੇ ਉਹ ਆਪਦੀ ਮੁੱਛ ਕਿਉਂ ਨਾ ਮਰੋੜੇ? ਜਿਹਦੇ ਕੋਲ ਇੰਨੀ ਪਾਵਰ ਹੋਵੇ ਤੇ ਉਹ ਫਿਰ ਕੋਈ ਅਫਸਰ ਉਫਸਰ ਤਾਂ ਉਹਦੇ ਅੱਗੇ ਚੀਜ਼ ਕੀ ਆ? ਇਹ ਜਿਹੜੇ ਸਰਕਾਰੀ ਅਫਸਰ ਆ, ਇਹਨਾਂ ਲੀਡਰਾਂ ਦੇ ਮਗਰ ਲੱਗ ਕੇ ਆਮ ਜਨਤਾ ਦੇ ਕੁੱਟ ਮਾਰਦੇ ਆ, ਆਮ ਜਨਤਾ ਨੂੰ ਤੰਗ ਪਰੇਸ਼ਾਨ ਕਰਦੇ ਆ। ਪਰ ਅੱਜ ਹੋਇਆ ਕੀ ਆ ਕਿ ਅੱਜ ਇਹਨਾਂ ਅਫਸਰਾਂ ਤੇ ਆਮ ਆਦਮੀ ਪਾਰਟੀ ਦੇ ਲੀਡਰ ਆ ਜਿਹੜੇ, ਉਹ ਭਾਰੀ ਪੈਂਦੇ ਜਾ ਰਹੇ ਆ। ਬਹੁਤ ਜ਼ਿਆਦਾ ਕੁੱਟਿਆ, ਮੈਂ ਤੁਹਾਨੂੰ ਫੋਟੋਆਂ ਵੀ ਵਿਖਾ ਦੂੰਗਾ। ਪਿੰਡੇ ਤੇ ਲਾਸਾਂ ਪਈਆਂ ਹੋਈਆਂ, ਮੈਂ ਕਹਿੰਦਾ ਰੀਝਾਂ ਨਾਲ ਲਾਹ ਕੇ ਕੁੱਟਿਆ ਤਿੰਨ ਚਾਰ ਜਣਿਆਂ ਨੇ। ਹੁਣ ਉਹ ਸੁਪਰਵਾਈਜ਼ਰ ਇਹ ਦੱਸ ਰਿਹਾ ਕਿ ਮੈਂ ਬੋਲੀ ਕਰਾਈ ਆ ਜੀ, ਜਿਹੜੀ ਕੋਈ ਪਤਾ ਨਹੀਂ ਕਰਾਉਣੀ ਸੀ ਬੋਲੀ ਉਹਨੇ, ਤੇ ਬੋਲੀ ਕਰਾਉਣ ਤੋਂ ਰੋਕਿਆ ਗਿਆ। ਆਂਹਦਾ ਜੀ ਮੈਨੂੰ ਨੋਟਿਸ ਵੀ ਭੇਜਿਆ ਗਿਆ, ਬਹੁਤ ਕੁਝ ਉਹ ਕੀਤਾ ਗਿਆ, ਪਰ ਮੈਨੂੰ ਇੱਕ ਕਮਰੇ ਦੇ ਵਿੱਚ ਬੰਦ ਕਰਕੇ ਮਾਰਕੀਟ ਕਮੇਟੀ ਦੇ ਚੇਅਰਮੈਨ ਨੇ ਤੇ ਉਹਦੇ ਸਾਥੀਆਂ ਨੇ ਕਹਿੰਦੇ ਬਹੁਤ ਕੁੱਟਿਆ। ਉਹ ਬੰਦਾ ਰੋ ਰਿਹਾ ਤੇ ਉਹਦੀ ਪਰਿਵਾਰ ਅੱਗੇ ਕੀ ਚੀਜ਼ ਰਹਿ ਗਈ। ਉਹ ਕਹਿੰਦਾ ਮੇਰੀ ਬਦਲੀ ਕਰ ਦਿਓ, ਕਾਰਵਾਈ ਨਹੀਂ ਹੋਣੀ। ਤੇ ਹੁਣ ਮੈਂ ਪਰਚਾ ਵੇਖਿਆ, ਉਹਦੇ ਵਿੱਚ ਕੋਈ ਸੱਜਣ ਆਂਹਦਾ, ਕਹਿੰਦਾ ਪਰਚੇ ਦੇ ਵਿੱਚ ਕੁੱਟਮਾਰ ਵਾਲੀ ਤਾਂ ਗੱਲ ਹੈ ਨਹੀਂ ਗੀ, ਬਸ ਮਜ਼ਾਕ ਜਿਹਾ ਕੀਤਾ। ਹੁਣ ਮੈਂ ਗੋਲਡੀ ਕੰਬੋਜ ਨੂੰ ਪੁੱਛਦਾ ਕਿ ਜੇਕਰ ਤੇਰੇ ਖਾਸ ਬੰਦੇ ਹੋਣਗੇ, ਉਹ ਸਾਡੇ ਤੇ ਪਰਚਾ ਵੀ ਪਵਾਉਂਦੇ ਆ, ਤੂੰ ਫੋਨ ਕਰਾ ਕੇ ਤਗੜੀ ਤੋਂ ਤਗੜੀ ਧਾਰਾ ਸਾਡੇ ਤੇ ਲਵਾਈ ਸੀ। ਅੱਜ ਹੁਣ ਜਿਹੜੇ ਤੇਰੇ ਬੰਦੇ ਗੁੰਡਾਗਰਦੀ ਕਰਦੇ ਆ, ਉਹ ਤੇਰੇ ਸਿਰ ਤੇ ਕਰਦੇ ਆ। ਅਖੇ ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਓ ਭਗਵੰਤ ਮਾਨਾ, ਕਿਹੜੀਆਂ ਖੁੱਡਾਂ 'ਚ ਜਾ ਕੇ ਨੱਚਦਾ ਫਿਰਦਾ? ਤੈਨੂੰ ਦਿੱਲੀ ਦੇ ਵਿੱਚ ਨੱਚਣ ਵਾਸਤੇ ਨਹੀਂ ਰੱਖਿਆ। ਅਖੇ ਮੈਂ ਕਿਹਾ, ਸਰਕਾਰ ਜੀ ਕਿੱਥੇ ਆ? ਅਖੇ ਮੈਂ ਦਿੱਲੀ ਗਿਆ ਸੀ। ਕੀ ਕਰਦੀ ਸੀ? ਸਰਕਾਰ ਨੂੰ ਅੱਗੋਂ ਪੁੱਛਿਆ। ਅਖੇ ਕੇਜਰੀਵਾਲ ਦੀ ਕੁੜੀ ਦੇ ਵਿਆਹ 'ਚ ਪਾਰਟੀ 'ਚ ਸੀ, ਨੱਚੀ ਜਾਂਦੀ ਸੀ। ਅਖੇ ਤੜਕੇ ਤੋਂ ਹੀ ਮੈਂ ਤੇਰਾ ਨਹੀਂ ਫੋਨ ਟਰਾਈ ਕੀਤਾ, ਕਾਹਤੋਂ ਚੱਕਿਆ ਨਹੀਂ? ਆਖੇ ਮੈਂ ਨੱਚਣ ਲੱਗ ਪਈ ਸੀ। ਉਹ ਨੱਚ ਨੱਚ ਕੇ ਕਿਹਨੂੰ ਮਨਾਉਣਾ ਉੱਥੇ ਭਰਾਵਾ? ਦਿੱਲੀ ਵੱਲ ਧਿਆਨ ਛੱਡ। ਆ ਤੈਨੂੰ ਪੰਜਾਬ ਦੇ ਵਿੱਚ ਲਿਆਂਦਾ ਸੀ ਕਾਹਦੇ ਵਾਸਤੇ? ਤਾਂ ਕਿ ਪੰਜਾਬ ਦੇ ਵਿੱਚੋਂ ਗੁੰਡਾਗਰਦੀ ਖਤਮ ਹੋ ਸਕੇ।
ਤੇਰੀ ਸਰਕਾਰ ਲਿਆਂਦੀ ਸੀ ਤਾਂ ਕਿ ਤੇਰੀ ਸਰਕਾਰ ਆ ਜੇ ਤੇ ਲੋਕ ਖੁਸ਼ਹਾਲ ਹੋ ਜਾਣ। ਪਰ ਮੈਂ ਮਾਫੀ ਚਾਹੁੰਨਾ, ਮੈਨੂੰ ਇੰਜ ਲੱਗਦਾ ਤੈਨੂੰ ਕੋਈ ਬਲੈਕਮੇਲ ਕਰ ਰਿਹਾ, ਤੂੰ ਆਪਦੇ ਐਮਐਲਏ ਨੂੰ ਸਵਾਲ ਨਹੀਂ ਕਰ ਰਿਹਾ, ਜਾਂ ਇੰਜ ਜਾਪਦਾ ਕਿ ਤੇਰੇ ਐਮਐਲਏ ਦੀ ਸੈਟਿੰਗ ਸਿੱਧੀ ਕੇਜਰੀਵਾਲ ਨਾਲ ਹੋ ਚੁੱਕੀ ਆ ਤੇ ਤੂੰ ਕੱਲਾ ਨੱਚਣ ਜੋਗਰਾ ਹੀ ਰਹਿ ਗਿਆ, ਤੇਰੇ ਪੱਲੇ ਕੱਲਾ ਨੱਚਣ ਪੁਣਾ ਹੀ ਰਹਿ ਗਿਆ, ਹੋਰ ਤੇਰੇ ਪੱਲੇ ਕੱਖ ਨਹੀਂ। ਹੁਣ ਮੈਂ ਹਲਕਾ ਜਲਾਲਾਬਾਦ ਦੇ ਗੋਲਡੀ ਕੰਬੋਜ ਐਮਐਲਏ ਨੂੰ ਪੁੱਛਦਾ ਕਿ ਭਰਾ ਮੁੱਕਰੀਂ ਨਾ, ਕਿਸੇ ਗੱਲ ਤੋਂ ਨਾ ਮੁੱਕਰੀਂ। ਤੇਰੇ ਖਾਸਮ ਖਾਸ ਬੰਦੇ ਅਫਸਰਾਂ ਨੂੰ ਕੁੱਟਣ ਲੱਗ ਗਏ ਆ ਤੇ ਕੱਲ੍ਹ ਨੂੰ ਇਹ ਨਹੀਂ ਪਤਾ ਕਿ ਆਮ ਜਨਤਾ ਦਾ ਬਣੇ ਕੀ। ਇਹ ਜੇ ਕੋਈ ਤੁਹਾਡਾ ਅਫਸਰ ਕਹਿਣਾ ਨਹੀਂ ਮੰਨਦਾ, ਮੈਂ ਇਹ ਵੀ ਕਹਿਣਾ ਕਿ ਸਰਕਾਰ ਦੇ ਵਿੱਚ ਜਿਹੜੇ ਕੋਈ ਚੇਅਰਮੈਨ ਆ, ਚਾਹੇ ਕੋਈ ਆ, ਉਹਦਾ ਮਾੜਾ ਮੋਟਾ ਕਹਿਣਾ ਮੰਨਣਾ ਪੈਂਦਾ, ਇਹ ਗੱਲ ਮੈਂ ਤੁਹਾਡੀ ਸਮਝਦਾ, ਪਰ ਕੁੱਟਣ ਵਾਲਾ ਕੰਮ ਤਾਂ ਮੈਂ ਪਹਿਲੀ ਵਾਰੀ ਵੇਖਿਆ। ਤਸੱਲੀਆਂ ਕਰਾ ਰਹੇ ਆ ਤੁਸੀਂ, ਸਾਨੂੰ ਤੁਹਾਡੇ ਤੋਂ ਡਰ ਨਹੀਂ ਲੱਗਦਾ, ਸਾਨੂੰ ਆਉਣ ਵਾਲੀ ਸਰਕਾਰ ਤੋਂ ਡਰ ਲੱਗਦਾ। ਅਖੇ ਪਤਾ ਨਹੀਂ ਸੱਸ 12 ਤਾਲੀ ਤੇ ਨੂੰਹ 16 ਤਾਲੀ। ਹੁਣ ਜਿਹੜੀ ਸੱਸ ਸੀ ਉਹ 10 ਤਾਲੀ ਸੀ ਤੇ ਜਿਹੜੀ ਨੂੰਹ ਆ ਉਹ 16 ਤਾਲੀ ਹੋ ਗਈ। ਤੁਸੀਂ ਤਾਂ 10 ਤਾਲੇ ਵਾਲੇ ਆ, ਅੱਗੋਂ ਜਿਹੜੀ ਸਰਕਾਰ ਆਉਣੀ ਆ ਤੁਸੀਂ ਉਹਨਾਂ ਨੂੰ ਵੱਲ ਸਿਖਾਤਾ। ਮੀਡੀਆ ਕਿਵੇਂ ਬਹਾਉਣੀ ਆ ਤੁਸੀਂ ਵੱਲ ਸਿਖਾਤਾ, ਅਫਸਰ ਕਿਵੇਂ ਕੁੱਟਣੇ ਆ ਤੁਸੀਂ ਵੱਲ ਸਿਖਾਤਾ, ਤੁਸੀਂ ਆਮ ਲੋਕਾਂ ਤੇ ਪਰਚੇ ਕਿਵੇਂ ਪਵਾਉਣੇ ਆ ਤੁਸੀਂ ਸਿਖਾਤਾ, ਸਾਰਾ ਕੁਝ ਤੁਸੀਂ ਸਿਖਾਤਾ। ਇਹ ਜਿਹੜੀ ਅੱਗ ਤੁਸੀਂ ਲਾਈ ਆ, ਇਸ ਅੱਗ ਦਾ ਸਾਨੂੰ ਤਾਂ ਸੇਕ ਆਉਣਾ, ਤੁਹਾਨੂੰ ਵਿੱਚ ਮਚਾਉਣਗੇ, ਅੱਜ ਦੀ ਅੱਖੀ ਯਾਦ ਰੱਖ ਲਓ। ਜੇਕਰ ਤੁਹਾਨੂੰ ਇਹ ਅੱਗ ਦੇ ਵਿੱਚੋਂ ਆਉਣ ਵਾਲੀ ਸਰਕਾਰ ਨਾ ਮਚਾਵੇ ਤਾਂ ਤੁਸੀਂ ਕਹਿ ਦਿਓ ਜੀ ਇਹ Vishavdeep Fazilka ਐਵੇਂ ਫਿਰਦੇ ਸੀ। ਚੇਅਰਮੈਨ ਹੋ ਕੇ ਇੱਕ ਅਫਸਰ ਨੂੰ ਕੁੱਟਣਾ ਤੇ ਗੋਲਡੀ ਕੰਬੋਜ ਐਮਐਲਏ ਦੇ ਖਾਸ ਬੰਦਾ ਹੋਵੇ ਤੇ ਬਸ ਪਰਚੇ ਕਾਹਦੇ ਹੋਣੇ ਆ, ਕਿਹੜੀਆਂ ਕਾਰਵਾਈਆਂ ਹੋਣੀਆਂ ਇੱਥੇ? ਉਹ ਲੋਕਾਂ ਨੇ ਤੁਹਾਡੇ ਕੋਲ ਆ ਕੇ ਅਰਜ਼ੀਆਂ ਲਾਉਣੀਆਂ ਹੁੰਦੀਆਂ ਵੀ ਸਾਡੇ ਨਾਲ ਧੱਕਾ ਹੋ ਗਿਆ, ਪਰ ਧੱਕੇ ਤਾਂ ਤੁਸੀਂ ਕਰਾਈ ਜਾਂਦੇ ਆ। ਆਖੇ ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ, ਉਹਨਾਂ ਮਗਰ ਕਿੱਲਾ, ਮੰਤਰੀ ਬੈਠਾ, ਤੂੰ ਐਮਐਲਏ ਬੈਠਾ ਤੇ ਤੇਰੇ ਬੰਦੇ ਹੁਣ ਬੰਦੇ ਕੁੱਟ ਰਹੇ ਆ, ਅਫਸਰ ਕੁੱਟ ਰਹੇ ਆ। ਹੁਣ ਦੱਸ ਕਿ ਆਮ ਲੋਕਾਂ ਦਾ ਬਣੂਗਾ ਕੀ? ਤੇ ਮੈਂ ਚੇਅਰਮੈਨ ਵੀਰ ਨੂੰ ਵੀ ਬੇਨਤੀ ਕਰਦਾ ਕਿ ਯਾਰ ਤੇਰਾ ਕਹਿਣਾ ਨਹੀਂ ਮੰਨਦਾ ਸੀ, ਤੂੰ ਬਦਲੀ ਕਰਵਾ ਦਿੰਦਾ। ਆਹ ਤੇਰਾ ਕੁੱਟ ਕੁਟਾਈ ਵਾਲਾ ਕੰਮ ਸਹੀ ਹੈ ਯਾਰ? ਲਾਸ਼ਾਂ ਪਾਤੀਆਂ ਪਿੰਡੇ ਤੇ ਉਹਦੇ। ਤਾਂ ਤੁਸੀਂ ਹੋਰ ਅਫਸਰਾਂ ਦੇ ਮਨ ਦੇ ਵਿੱਚ ਵੀ ਡਰ ਪਾਉਂਦੇ ਆ। ਤਾਂ ਉੱਥੇ ਜਿਹੜੇ ਆ ਐਸਐਚਓ ਰੱਖੇ ਆ, ਇਹ ਐਸਐਚਓ ਕਿਹੜਾ ਐਮਐਲਏ ਤੋਂ ਬਾਹਰ ਜਾਣਗੇ? ਜਿਹੜੇ ਥਾਣੇ ਆ ਹਲਕਾ ਜਲਾਲਾਬਾਦ ਦੇ, ਉਹ ਗੋਲਡੀ ਕੰਬੋਜ ਨੇ ਆਪਦੀ ਜਾਤੀ ਦੇ ਹੀ ਉਹਦੇ ਐਸਐਚਓ ਲੱਗੇ ਆ। ਤੇ ਜਾਤੀ ਦੇ ਕਿਉਂ ਲੱਗੇ ਆ? ਜਿਹੜੇ ਜਾਤੀ ਦੇ ਐਸਐਚਓ ਲੱਗੇ ਆ, ਕਿਉਂ ਲੱਗੇ ਆ, ਕਿਹੜੀ ਗੱਲੋਂ ਲੱਗੇ ਆ, ਇਹ ਦੱਸੋ।
ਫਿਰ ਕੰਮ ਉਹੀ ਹੋਊਗਾ। ਜਦੋਂ ਸਾਡੇ ਤੇ ਤਰਸੇਮ ਸ਼ਰਮਾ ਨੇ ਪਰਚਾ ਕੱਟਿਆ ਤਾਂ ਉਦੋਂ ਉਹ ਕਹਿੰਦਾ, ਵਿਸ਼ਵਦੀਪ ਮੈਂ ਮਜਬੂਰ ਆ, ਐਮਐਲਏ ਨਾਲ ਗੱਲ ਕਰ ਲਾ। ਉਹ ਕਹਿੰਦਾ ਵਿਸ਼ਵਦੀਪ ਤੇ ਪਰਚਾ ਕੱਟੋ ਹੀ ਕੱਟੋ। ਹਾਲਾਂਕਿ ਅਸੀਂ ਇੱਕ ਪੁਆਇੰਟ ਵੀ ਕੁਝ ਗਲਤ ਨਹੀਂ ਕੀਤਾ ਸੀ। ਪਿਸਟਲ ਸਾਡਾ ਘਰੇ ਪਿਆ ਸੀ ਤੇ ਅੱਜ ਤੁਹਾਡੇ ਬੰਦਿਆਂ ਨੇ ਸਰਕਾਰੀ ਅਫਸਰ ਕੁੱਟਿਆ। ਸਰਕਾਰੀ ਹੋਊਗਾ ਸੁਪਰਵਾਈਜ਼ਰ, ਉਹ ਕਹਿੰਦਾ ਮੇਰੀ ਬਦਲੀ ਕਰ ਦਿਓ। ਅੱਜ ਧਾਰਾ ਜਿਹੜੀਆਂ ਸਾਡੇ ਤੇ ਲੱਗੀਆਂ ਸੀ ਡਿਊਟੀ 'ਚ ਵਿਘਨ ਪਾਉਣ ਦਾ, ਉਹਦੇ ਤੇ ਕਿਉਂ ਨਹੀਂ ਧਾਰਾ ਲੱਗੀ? ਧਾਰਾ ਇਹਦੇ ਤੇ ਕਿਉਂ ਨਹੀਂ ਲੱਗੀ ਜਿਹੜੀ ਉਹ ਡਿਊਟੀ ਵਿਘਨ ਪਾਉਣ ਦਾ, ਇੱਕ ਸਰਕਾਰੀ ਅਫਸਰ ਨੂੰ ਬਦਸਲੂਕੀ ਕਰਨ ਦਾ? ਜਿਹੜੀਆਂ ਧਾਰਾ ਸਾਡੇ ਤੇ ਲੱਗੀਆਂ ਸੀ, ਉਹ ਧਾਰਾ ਇਹਨਾਂ ਤੇ ਕਿਉਂ ਨਹੀਂ ਲੱਗੀਆਂ? ਕਿਹੜੀ ਗੱਲੋਂ ਨਹੀਂ ਲੱਗੀਆਂ? ਕਿਉਂਕਿ ਗੋਲਡੀ ਕੰਬੋਜ ਦੇ ਬੰਦੇ ਆ ਤੇ ਜਦੋਂ ਅਹੁਦੇ ਜੁਆਇਨਿੰਗ ਕਰਾਏ ਆ, ਉਦੋਂ ਮੰਤਰੀਆਂ ਨੇ ਆ ਕੇ ਅਹੁਦੇ ਜੁਆਇਨਿੰਗ ਕਰਾਏ ਆ। ਤੇ ਅੱਜ ਧੱਕੇਸ਼ਾਹੀ ਦੇ ਵਿੱਚ ਤੁਸੀਂ ਇੱਕ ਨੰਬਰ ਤੇ ਆਉਣ ਲੱਗ ਗਏ ਆ। ਅਫਸੋਸ ਇਸ ਗੱਲ ਦਾ ਕਿ ਜਦੋਂ ਪਹਿਲਾਂ ਵਾਲੇ ਰਾਜਿਆਂ ਦੇ ਮੰਤਰੀ ਜਾਂ ਉਹਨਾਂ ਦੇ ਹੋਰ ਕਈ ਕਰਮਚਾਰੀ ਪਰਜਾ ਦੇ ਨਾਲ ਧੱਕਾ ਕਰਦੇ ਸੀ ਤਾਂ ਉਹ ਮੰਤਰੀ ਨੂੰ ਮਿਲਦੇ ਸੀ, ਮੰਤਰੀ ਗਾਂਹ ਰਾਜੇ ਨਾਲ ਗੱਲ ਕਰਦਾ ਸੀ ਤੇ ਰਾਜਾ ਆਪਦੇ ਕੋਲ ਪਰਜਾ ਨੂੰ ਸੱਦਦਾ ਸੀ। ਪਰ ਪਰਜਾ ਜਾਵੇ ਕਿੱਥੇ? ਜਿਹੜਾ ਰਾਜਾ ਉਹ ਨੱਚਣ ਕੁੱਦਣ ਦੇ ਵਿੱਚ ਖੁੱਝਿਆ ਬੈਠਾ, ਜਿਹੜਾ ਰਾਜਾ ਉਹ ਘਰੋਂ ਬਾਹਰ ਨਿਕਲਣ ਨੂੰ ਤਿਆਰ ਨਹੀਂ, ਜਿਹੜਾ ਸਾਡਾ ਰਾਜਾ ਉਹ ਥੱਲੇ ਆਉਣ ਨੂੰ ਤਿਆਰ ਨਹੀਂ, ਉਹ ਹੈਲੀਕਾਪਟਰ ਤੇ ਰਹਿੰਦਾ, ਤਾਂ ਫਿਰ ਅਸੀਂ ਜਾਵਾਂਗੇ ਕਿਹਦੇ ਕੋਲ? ਆਖੇ ਕਿੱਥੇ ਰਪਟ ਲਿਖਾਵਾਂ ਵੇ, ਰੋਡ ਮੈਪ ਚੋਰੀ ਹੋ ਗਿਆ ਆਮ ਆਦਮੀ ਪਾਰਟੀ ਦਾ। ਲੋਕਾਂ ਨੂੰ ਰਾਜ ਕਰਾਉਣ ਵਾਲਾ, ਹਰਾ ਪੈਨ ਲੋਕਾਂ ਤੇ ਚੱਲਣ ਵਾਲਾ, ਹਰੇ ਪੈਨ ਦਾ ਤਾਂ ਪਤਾ ਨਹੀਂ, ਪਰ ਤੁਹਾਡਾ ਆ ਜਿਹੜਾ ਨਾ ਡੰਡਾ ਜ਼ਰੂਰ ਚੱਲੀ ਜਾਂਦਾ ਲੋਕਾਂ ਤੇ ਤੇ ਅਫਸਰਾਂ ਤੇ। ਤੇ ਅਫਸਰਾਂ ਨੂੰ ਬੇਨਤੀ ਕਰਦਾ, ਜਿਹੜੇ ਅੱਜ ਅਫਸਰ ਇਹਨਾਂ ਨੂੰ ਬਚਾਉਣ ਦੇ ਵਿੱਚ ਲੱਗੇ ਪਏ ਆ, ਯਾਦ ਰੱਖੋ ਜੇ ਕਿ ਤੁਸੀਂ ਉਸ ਮੁਰਗੀ ਜਿਹੜਾ ਕਹਿ ਲਓ ਉਸ ਖਟੀੜ ਦੇ ਮੁਰਗੀ ਖਾਨੇ ਦੇ ਵਿੱਚ ਆ, ਤੁਸੀਂ ਰੱਬ ਰੱਬ ਕਰੀ ਜਾਓ, ਕਰੀ ਜਾਓ, ਪਰ 10-20 ਮੁਰਗੇ ਜਦੋਂ ਰੱਬ ਰੱਬ ਕਰਦੇ ਆ ਤਾਂ ਉਹ 10 ਮੁਰਗਿਆਂ ਦੀ ਵਾਰੀ ਆਉਣੀ ਆਉਣੀ ਆ। ਜਿਹੜੀ ਧਾਰ ਤਿੱਖੀ ਹੋ ਰਹੀ ਆ, ਉਹ ਤੁਹਾਡੇ ਵਾਸਤੇ ਹੋ ਰਹੀ ਆ। ਜਿਵੇਂ ਸਿਆਣਿਆਂ ਦੀ ਕਹਾਵਤ ਸੀ ਕਿ ਬੱਕਰੇ ਦੀ ਮਾਂ ਕਬ ਤੱਕ ਖੈਰ ਮਨਾਏਗੀ। ਭਰਾਵੋ, ਜਿਵੇਂ ਅੱਜ ਤੁਸੀਂ ਦੂਜੇ ਮੁਰਗਿਆਂ ਨੂੰ ਵਢਵਾਈ ਜਾਂਦੇ ਆ, ਤਾਂ ਇਹ ਚੀਜ਼ ਭੁੱਲੋ ਨਾ ਕਿ ਮੁਰਗਾ ਜੇ ਇੱਕ ਰਹਿ ਗਿਆ ਤਾਂ ਵਾਰੀ ਉਹਦੀ ਵੀ ਆਉਣੀ ਆ। ਸਾਰੇ ਮੁਰਗੇ ਖਟੀਟ ਨੇ ਵੱਢਣੇ ਆ, ਇਹ ਕੋਈ ਬਚਾਉਣਾ ਨਹੀਂਗਾ, ਯਾਦ ਰੱਖੋ। ਤਾਂ ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਥੋੜ੍ਹੀ ਜਿਹੀ ਝਾਤੀ ਮਾਰੋ ਕਿ ਆਹ ਗੁੰਡਾਗਰਦੀ ਹੋ ਕਿਵੇਂ ਰਹੀ ਹਲਕਾ ਜਲਾਲਾਬਾਦ ਦੇ ਵਿੱਚ। ਤੇ ਐਮਐਲਏ ਨੂੰ ਬੇਨਤੀ ਕਰਦਾ, ਐਮਐਲਏ ਸੁੱਤਾ ਕਿਉਂ ਪਿਆ? ਉੱਠ ਮੇਰੇ ਭਰਾ, ਜੇ ਸਰੀਰ ਠੀਕ ਨਹੀਂਗਾ ਕਿਸੇ ਵੈਦ ਕੋਲ ਲੈ ਜਾਈਏ, ਤੈਨੂੰ ਦਵਾਈ ਬੂਟੀ ਦਵਾ ਦਈਏ। ਇੰਨੀ ਕੁ ਬੇਨਤੀ ਆ, ਭਰਾ ਹੋਣ ਦੇ ਨਾਤੇ ਅਸੀਂ ਇੰਨਾ ਕੁ ਕਰ ਸਕਦੇ ਆ। ਗੋਲਡੀ ਕੰਬੋਜ ਸਿਆਂ, ਉੱਠ ਮਾੜਾ ਜਿਹਾ, ਕੀ ਹੋ ਰਿਹਾ ਹਲਕੇ ਦੇ ਵਿੱਚ? ਬਦਨਾਮੀ ਤੂੰ ਆਪ ਕਰਾ ਰਿਹਾ ਕਿ ਤੇਰੀ ਹੋ ਰਹੀ ਆ? ਸਮਝ ਨਹੀਂ ਆਉਂਦੀ ਇਸ ਗੱਲ ਦੀ। ਆ ਲੋਕਾਂ ਨਾਲ ਇੰਨਾ ਧੱਕਾ ਨਾ ਕਰੋ। ਜ਼ੋਰ ਜ਼ੋਰੀਆਂ ਚੱਲਦੀਆਂ, ਚੋਰ ਚੋਰੀਆਂ ਚੱਲਦੀਆਂ, ਜ਼ੋਰ ਜ਼ੋਰੀਆਂ ਨਹੀਂ ਚੱਲਦੀਆਂ। ਕਹਿਣਾ ਮਨਾਓ ਅਫਸਰਾਂ ਨੂੰ। ਬਥੇਰੇ ਤੁਹਾਡੇ ਥਾਣਿਆਂ ਦੇ ਵਿੱਚ ਵੀ ਕਹਿਣੇ ਮੰਨੇ ਜਾ ਰਹੇ ਆ, ਹਰ ਪਾਸੇ ਤੁਹਾਡੇ ਕਹਿਣੇ ਮੰਨੇ ਜਾ ਰਹੇ ਆ। ਪਰ ਹੁਣ ਇਹ ਬੇਨਤੀ ਆ ਕਿ ਕੁੱਟ ਕੁਟਾਪੇ ਤੇ ਨਾ ਆਓ, ਇੰਨੀ ਕੁ ਬੇਨਤੀ ਮੰਨੋ ਸਾਡੀ। ਤੇ ਨਹੀਂ ਤਾਂ ਆਉਣ ਵਾਲੀ ਸਰਕਾਰਾਂ ਨੂੰ ਤੁਸੀਂ ਵੱਲ ਸਿਖਾਈ ਜਾਂਦੇ ਆ, ਤੇ ਅਸੀਂ ਤਾਂ ਸੇਕਾ ਹੀ ਸੇਕਾਂਗੇ, ਉਹਨਾਂ ਅੱਗਾਂ ਦੇ ਵਿੱਚ ਤੁਸੀਂ ਮੱਚਣਾ, ਕਿਉਂਕਿ ਉਹਨਾਂ ਨੇ ਵੇਖਣਾ ਹੀ ਨਹੀਂ ਕੀ ਚੱਲੀ ਜਾਂਦਾ, ਵੱਲ ਬੜਾ ਆ ਗਿਆ ਉਹਨਾਂ ਨੂੰ। ਤੁਸੀਂ ਸਿਖਾਤਾ, ਉਹ ਤਾਂ ਭੋਲੇ ਸੀ। ਯਾਦ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।